ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਡਾਕਟਰ ਰਾਜਬੀਰ ਸਿੰਘ, ਪਿੰਡ ਦਸ਼ਮੇਸ਼ ਨਗਰ, ਜੰਡਿਆਲਾ ਗੁਰੂ ਦੇ ਨੇੜੇ, ਜ਼ਿਲ੍ਹਾ ਅੰਮ੍ਰਿਤਸਰ। ਵੀਰੋ, ਇਹ 1985 ਜਿਹੜਾ 1509 ਦਾ ਨਵਾਂ ਹਰਬੀਸਾਈਡ ਟੋਲਰੈਂਟ ਵੈਰਾਈਟੀ ਆਈ ਹੈ। ਇਹ 4 ਏਕੜ ਦਾ ਆਪਣਾ ਪਲਾਟ ਹੈ ਜੀ। ਇਹ ਟ੍ਰਾਇਲ ਵਾਸਤੇ ਲਾਇਆ ਅੱਜ ਆਪਾਂ। ਇਹਦੀ ਜਿਹੜੀ ਡੇਟ ਆਫ ਸੋਇੰਗ ਹੈ, ਉਹ 16-17 ਮਈ ਦੇ ਆਸ-ਪਾਸ ਹੈ, ਯਾਨੀ ਕਿ ਅੱਜ 9 ਜੂਨ ਨੂੰ ਇਹਦੀ ਜਿਹੜੀ ਏਜ ਆ, ਇਹ 24 ਸਾਲ, 24 ਦਿਨ ਹੋ ਗਈ ਹੈ। ਤੇ ਜੇ ਤੁਸੀਂ ਧਿਆਨ ਨਾਲ ਦੇਖੋ ਤੇ ਇਹਦੇ 'ਚ ਜਿਹੜਾ ਹਲਕਾ ਜਿਹਾ ਮਧਾਣਾ, ਸਵਾਂਕ ਵੀ ਹੈ, ਕਿਤੇ ਕਿਤੇ ਜਿਹੜਾ ਹੈ ਇਹ ਮੋਥੇ ਦੀ ਸ਼ਿਕਾਇਤ ਵੀ ਹੈਗੀ ਹੈ। ਤੇ ਅੱਜ ਅਸੀਂ, ਉਹ ਦੇਖੋ ਮੇਰੇ ਬੰਦੇ ਕੰਮ ਕਰ ਰਹੇ ਨੇ, ਅੱਜ ਅਸੀਂ ਅਡਾਮਾ ਦੀ ਜਿਹੜੀ ਪਰਸੂਟ ਵਜ਼ੀਰ ਦੇ ਨਾਂ ਤੇ ਆਈ ਹੈ, ਜਿਹੜੀ ਫੁੱਲ ਪੇਜ ਸਾਵਾ 127 ਤੇ 134 ਵੈਰਾਈਟੀਜ਼ ਦੇ ਨਾਲ ਸਾਵਾ ਨੇ ਪੈਕ ਕਰਕੇ ਭੇਜੀ ਹੈ, ਉਹਦੀ 300 ml ਪਰ ਏਕੜ ਦੀ ਜਿਹੜੀ ਡੋਜ਼ ਹੈ, ਵੱਡੇ ਪੰਪ ਦੇ ਨਾਲ ਅਸੀਂ 5 ਤੋਂ 6 ਟੈਂਕ ਪਰ ਏਕੜ ਲਾ ਕੇ ਅੱਜ ਕਰ ਰਹੇ ਹਾਂ। ਤੇ ਇਹ ਜਿਹੜਾ ਖੇਤ ਆ ਮੇਰਾ 4 ਏਕੜ ਦਾ, ਇਹਦੇ 'ਚ ਇਹ ਮੇਰਾ ਛੇਵਾਂ ਸਾਲ ਹੈ ਜੀ DSR ਕਰਦੇ ਨੂੰ। ਸੋ ਇਹਦੇ 'ਚ ਚੋਭੇ ਦੀ ਸਮੱਸਿਆ ਵੀ ਲਾਸਟ ਈਅਰ ਮੈਨੂੰ ਦਿਖੀ ਸੀਗੀ। ਸੋ ਇੱਕ ਤੇ ਇਹਦੇ ਸਾਡੇ ਕੋਲੇ ਡਿਟੇਲਡ ਰਿਜ਼ਲਟਸ ਆਉਣਗੇ, ਜੇ ਕੋਈ ਚੋਭੇ ਦੀ ਸ਼ਿਕਾਇਤ ਹੈ ਤੇ ਉਹ ਵੀ ਇਹਦੇ 'ਚ ਦੂਰ ਹੋ ਜਾਣੀ ਚਾਹੀਦੀ ਹੈ। ਵੈਸੇ ਮੈਂ ਤੇ ਸ਼ੁਰੂ ਤੋਂ ਹੀ ਪਿਛਲੇ 10-12 ਸਾਲ ਤੋਂ 1509 ਐਜ਼ ਏ ਬ੍ਰਾਂਡ ਹੀ ਲਾਉਣਾ ਹੈ ਜੀ। ਮੈਂ ਕੋਈ ਹੋਰ ਕ੍ਰੌਪ ਲਾਈ ਨਹੀਂ ਆਪਣੇ 28-30 ਏਕੜ ਲੈਂਡ ਦੇ ਵਿੱਚ। ਸੋ ਜੇ ਕੋਈ ਉਹ ਵੀ ਹੋਏਗਾ, 1509 ਦੀ ਵੀ ਰੀਜਰਮੀਨੇਸ਼ਨ ਹੋਈ ਹੋਏਗੀ ਇਸ ਸਾਲ, ਉਹ ਵੀ ਮਰ ਜੇਗੀ। ਜੇ ਕੋਈ ਇਹਦੇ 'ਚ ਪਿਛਲੇ ਸਾਲ ਵਾਲਾ ਚੋਭਾ ਹੈ, ਉਮੀਦ ਤਾਂ ਹੈ ਕਿ ਜਿਵੇਂ ਸਾਨੂੰ ਪੂਸਾ ਕਹਿ ਰਹੀ ਹੈ, ਜਿਵੇਂ ਭਾਜੀ ਦਿਵਾਲਾ ਨੇ, ਜਿਵੇਂ ਬਾਜਵਾ ਸਾਹਿਬ ਤੁਹਾਨੂੰ ਦੱਸਦੇ ਨੇ, ਚਲੋ ਮੈਂ ਵੀ ਥੋੜ੍ਹਾ ਜਿਹਾ ਇਹਦੇ ਤੇ ਕੰਮ ਕੀਤਾ ਹੈ। Then I came to know ਕਿ ਇਹਦੇ 'ਚ ਇੱਕ ਜੀਨ ਹੈ ਜੀ, ਐਸੀਟੋਸਿੰਥੇਟੇਜ਼ ਸਮਥਿੰਗ ਲਾਈਕ ਜੀਨ ਹੈ, ਜਿਹੜਾ ਇਹਦੇ 'ਚ ਅਸੀਂ ਸਾਇਲੈਂਟ ਕਰ ਦਿੱਤਾ ਹੋਇਆ ਡਾਕਟਰ ਏ ਕੇ ਸਿੰਘ ਨੇ। ਸੋ ਉਸ ਇਹ ਜੀਨ ਦੀ ਸਾਇਲੈਂਸ ਦਾ ਕਰਕੇ ਹੀ ਜਿਹੜੀ ਪਰਸੂਟ ਹੈ, ਇਹ ਇਹਦੇ ਤੇ ਕੰਮ ਨਹੀਂ ਕਰੇਗੀ। ਤੇ ਜੇ ਤੁਸੀਂ ਥੋੜ੍ਹਾ ਜਿਹਾ ਪਿੱਛੇ ਚਲੇ ਜਾਓ ਤੇ ਇਹੀ ਪਰਸੂਟ ਜਿਹੜੀ ਹੈ ਜੀ, ਅਸੀਂ ਮਟਰਾਂ ਦੇ ਵਿੱਚ ਕਰਦੇ ਹੁੰਦੇ ਸਾਂ ਸਿਰਫ ਝੋਨਾ ਮਾਰਨ ਵਾਸਤੇ। So it's a benefit of technology, it's a beauty of science ਔਰ ਟੈਕਨੋਲੋਜੀ ਕਿ ਅੱਜ ਅਸੀਂ ਉਹੀ ਪਰਸੂਟ ਝੋਨਾ ਬਚਾਉਣ ਲਈ ਕਰ ਰਹੇ ਹਾਂ, ਜਿਹੜੀ ਕਿਸੇ ਟਾਈਮ ਅਸੀਂ ਮਟਰਾਂ ਦੇ ਵਿੱਚ ਝੋਨਾ ਮਾਰਨ ਵਾਸਤੇ ਕਰਦੇ ਸੀ। ਸੋ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਅਸੀਂ ਜਿਹੜਾ ਆ ਉਹ ਦੇਖਿਆ ਸੀਗਾ ਕਿ ਕਣਕ ਦੇ ਵਿੱਚੋਂ ਸਾਡਾ ਨਹੀਂ ਮਰਦਾ ਜਿਹੜਾ ਨਦੀਨ ਹੈ। ਸੋ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਸ ਸਾਲ ਤੁਹਾਨੂੰ ਕਣਕ ਦਾ ਸੀਡ ਵੀ ਮਿਲੇਗਾ ਜਿਹਦੇ ਚ ਸੇਮ ਇਹੀ ਉਹਨਾਂ ਨੇ ਜੀਨ ਸਾਇਲੈਂਟ ਕਰਕੇ ਅਸੀਂ ਪਰਸੂਟ ਦੀ ਸਪਰੇਅ ਕਰਾਂਗੇ, so everything will be go away. ਸੋ ਉਮੀਦ ਤੇ ਹੈ ਜੀ ਕਿ ਅਸੀਂ ਚੰਗੇ ਰਿਜ਼ਲਟਸ ਜਿਹੜੇ ਆ ਉਹ ਸਾਨੂੰ ਦੇਖਣ ਨੂੰ ਮਿਲਣਗੇ। ਬਾਕੀ ਰੱਬ ਰਾਖਾ, ਅਗਲੇ ਰਿਜ਼ਲਟਸ ਤੁਹਾਨੂੰ ਮੈਂ ਬਹੁਤ ਜਲਦੀ ਦਿਖਾਵਾਂਗਾ ਆਫਟਰ 2-3 ਡੇਜ਼। ਇੱਕ ਗੱਲ ਦਾ ਖਿਆਲ ਰੱਖਿਓ ਕਿ ਜਦੋਂ ਵੀ ਤੁਸੀਂ ਪਰਸੂਟ ਜਾਂ ਆਮ 1509 DSR varieties ਦੇ ਵਿੱਚ ਕੋਈ ਵੀ ਹਰਬੀਸਾਈਡ ਸਪਰੇਅ ਕਰਨਾ ਹੈ, ਸੋ ਕੋਸ਼ਿਸ਼ ਕਰਿਓ ਕਿ ਤੁਹਾਡਾ ਪੈਰ ਧਰਾਵਾ ਹੋਵੇ, ਨਾ ਹੀ ਖੇਤ ਜ਼ਿਆਦਾ ਸੁੱਕਾ ਹੋਵੇ ਤੇ ਨਾ ਹੀ ਖੇਤ ਜ਼ਿਆਦਾ ਗਿੱਲਾ ਹੋਵੇ। ਮੈਂ ਤੇ ਉਹਦੇ ਤੋਂ ਬਾਅਦ ਚ 48 ਘੰਟੇ ਦੇ ਵਿੱਚ ਕੋਈ ਜਿਹੜਾ ਹੈ ਜੀ ਉਹ ਪਾਣੀ ਨਹੀਂ ਲਾਉਂਦਾ। 48 ਘੰਟਿਆਂ ਬਾਅਦ ਮੈਂ ਇਹਦੇ ਚ ਜਿਹੜਾ ਉਹ ਪਾਣੀ ਲਾਉਣਾ ਹੈ। ਬਾਕੀ ਦੱਸਦੇ ਹਾਂ ਜੀ ਤੁਹਾਨੂੰ ਅਗਲਾ ਐਪੀਸੋਡ ਜਿਹੜਾ ਹੈ ਉਹਦੇ ਚ ਇਹਨਾਂ ਨੇ ਕਿਵੇਂ ਕੰਮ ਕੀਤਾ ਹੈ। ਠੀਕ ਹੈ ਜੀ, ਉਨੀ ਦੇਰ ਤੱਕ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੇਰੀ ਟੀਮ ਆ ਜੀ, ਖੰਡਾ ਤੇ ਪੱਪੂ, ਜਿਹੜੇ ਮੇਰੇ ਬੜੇ ਪੁਰਾਣੇ ਸਾਥੀ ਨੇ। ਤੇ ਖੰਡੇ ਇੱਧਰ ਹੋ, ਇਹ ਖੰਡਾ ਹੈ ਜੀ, ਇਹ ਪੱਪੂ ਬਾਦਸ਼ਾਹ ਹੈ, ਜਿਹੜੇ ਪਿਛਲੇ ਬੜੇ ਚਿਰ ਤੋਂ ਮੇਰੇ ਨਾਲ ਕੰਮ ਕਰਦੇ ਨੇ। ਤੇ ਅੱਜ ਵੀ ਤੁਸੀਂ ਵੇਖੋ ਵੀ ਇਸ 1985 ਦੇ ਵਿੱਚ ਜਿਹੜਾ ਹੈ ਅਸੀਂ ਸਪਰੇਅ ਕਰ ਰਹੇ ਹਾਂ ਤੇ ਇਹੀ ਹੈ। ਸੋ ਇਹਨਾਂ ਦੇ ਸਿਰ ਨੂੰ ਹੀ ਅਸੀਸਾਂ ਹੈ ਜੀ। ਅਸੀਂ ਕੌਣ ਹੁੰਦੇ ਕੰਮ ਕਰਨ ਵਾਲੇ? ਜਿਹੜੇ ਬੰਦੇ 24 ਘੰਟੇ ਖੇਤ 'ਚ ਰਹਿੰਦੇ ਨੇ, ਕੰਮ ਤੇ ਉਹ ਕਰਦੇ ਨੇ, ਮਾਲਕ ਦਾ ਤਾਂ ਸਿਰਫ ਇੱਕ ਨਾਂ ਹੈ। ਸੋ ਇਹਨਾਂ ਨੂੰ ਇੱਜ਼ਤ ਦਿਆ ਕਰੋ ਜੀ, ਇਹਨਾਂ ਦੀ ਰਿਸਪੈਕਟ ਕਰਿਆ ਕਰੋ, ਰੱਬ ਬਹੁਤਾ ਦੇਵੇਗਾ। ਮਿਹਰਬਾਨੀ ਜੀ।